Ludhiana ਨੇੜੇ ਪੈਂਦੇ ਪਿੰਡ ਬੁੱਧੇਵਾਲ 'ਚ ਉਸ ਵੇਲੇ ਅਫਰਾ ਤਫਰੀ ਮਚ ਗਈ ਜਦੋਂ ਪਤਾ ਚੱਲਿਆ ਕਿ ਇੱਕ ਸਿੱਖ ਨੌਜਵਾਨ, ਜੋ ਕਿ ਸਾਬਕਾ ਸੂਬੇਦਾਰ ਮੇਜਰ ਰਹਿ ਚੁੱਕਾ ਨੇ, ਆਪਣੀਆਂ ਗਊਆਂ ਤੇ ਤੰਤਰ ਵਿੱਦਿਆ ਦਾ ਇਸਤੇਮਾਲ ਕਰਕੇ ਉਹਨਾਂ ਦਾ ਕਤਲ ਕਰਕੇ ਆਪਣੇ ਘਰ ਦੇ ਵਿਹੜੇ 'ਚ ਦਫਨਾ ਦਿੱਤਾ ਹੈ। ਜਿਸ ਤੋਂ ਬਾਅਦ ਤਾਂ ਇਹ ਗੱਲ ਜੰਗਲ ਦੀ ਅੱਗ ਵਾਂਗ ਫੈਲ ਗਈ ਤੇ ਮੌਕੇ ਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਕਾਰਜਕਾਰੀ ਪ੍ਰਧਾਨ ਵਰਕਰਾਂ ਸਮੇਤ ਉੱਥੇ ਪਹੁੰਚੇ ਤੇ ਮੋਰਚਾ ਖੋਲ੍ਹ ਦਿੱਤਾ, ਜਿਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਪੁਲਿਸ ਬਲ ਨੂੰ ਤੈਨਾਤ ਕੀਤਾ ਗਿਆ ਤੇ ਇਲਾਕੇ ਦੇ ਤਹਿਸੀਲਦਾਰ ਨੇ ਗਊਆਂ ਦੀਆਂ ਲਾਸ਼ਾਂ ਨੂੰ ਖੁਦਾਈ ਕਰਕੇ ਬਾਹਰ ਕਢਵਾਇਆ।
ਸਾਨੂੰ ਪਰਸੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਇਸ ਪਿੰਡ ਤੋਂ ਹੀ ਕਿ ਇਸ ਪਿੰਡ ਵਿੱਚ, ਇਸ ਘਰ ਦੇ ਵਿੱਚ ਕੁਝ ਗਾਵਾਂ ਦੇ ਉੱਤੇ ਤੰਤਰ ਵਿੱਦਿਆ ਕਰਕੇ ਉਹਨਾਂ ਨੂੰ ਕੱਟ ਕੇ ਦੱਬਿਆ ਗਿਆ ਜਾਂ ਮਾਰ ਕੇ ਦੱਬਿਆ ਗਿਆ। ਉਸ ਵਿਸ਼ੇ ਵਿੱਚ ਅਸੀਂ ਕੱਲ੍ਹ ਵੀ ਆਏ ਸੀ ਤੇ ਆ ਕੇ ਅਸੀਂ ਸੀਪੀ ਸਾਹਿਬ ਨੂੰ ਇਨਫੋਰਮ ਕੀਤਾ, ਸਾਰੇ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ। ਕੱਲ੍ਹ ਫੋਰਸ ਲਗਾ ਦਿੱਤੀ ਗਈ ਸੀਗੀ ਅਤੇ ਅੱਜ ਸਵੇਰੇ ਜਦੋਂ ਖੁਦਾਈ ਕਰਾਈ ਗਈ, ਡਿਪਟੀ ਸਾਹਿਬ ਆਪ ਆਏ ਆ, ਖੁਦਾਈ ਕਰਾਈ ਗਈ ਅਤੇ ਉਹਦੇ ਵਿੱਚੋਂ ਗਾਂ ਵਾਕਈ ਹੀ ਮਿਲ ਗਈ ਉੱਥੇ, ਜੋ ਕਿ ਇੱਕ ਦੀ ਸਾਨੂੰ ਸ਼ੰਕਾ ਸੀ, ਪਰ ਉਹ ਦੋ ਕੁ ਦੱਸ ਰਹੇ ਆ ਘਰ ਦੇ ਕਿ ਅਸੀਂ ਦੋ ਦੱਬੀਆਂ ਹੋਈਆਂ, ਦੋ ਗਾਵਾਂ ਜਿਹੜੀਆਂ ਉਸ ਘਰ ਵਿੱਚ ਦੱਬੀਆਂ ਹੋਈਆਂ। ਸਾਨੂੰ ਸ਼ੰਕਾ ਕਿ ਹੋਰ ਜ਼ਿਆਦਾ ਵੀ ਹੋ ਸਕਦੀਆਂ।
ਜੀ, ਇੱਕ ਗਾਵਾਂ ਦੇ ਪਿੰਜਰਾਂ ਤੋਂ ਇਲਾਵਾ ਤੁਹਾਨੂੰ ਕੋਈ ਇਹੋ ਜਿਹੀ ਹੋਰ ਵੀ ਕੋਈ ਸਮੱਗਰੀ ਮਿਲੀ ਹੈ ਕਿ ਜਿਸ ਤੋਂ ਇਹ ਕੰਮ ਜ਼ਾਹਰ ਹੁੰਦਾ ਹੋਵੇ ਲੈ ਵੀ ਵਾਕਿਆ ਹੀ ਇੱਥੇ ਤਾਂਤਰਿਕ ਕਿਰਿਆਵਾਂ ਕੀਤੀਆਂ ਜਾ ਰਹੀਆਂ?
ਦੇਖੋ ਜੀ, ਇੱਥੇ ਕੁਛ ਜਿਵੇਂ ਕਾਲੇ ਮੁਰਗੇ ਆ ਜਿਨ੍ਹਾਂ ਦਾ ਬਲੱਡ ਵੀ ਕਾਲਾ ਹੁੰਦਾ, ਜੋ ਕਿ ਆਪਣੇ Punjab 'ਚ ਤਾਂ ਮਿਲਦੇ ਹੀ ਨਹੀਂ, ਨਾਗਪੁਰ ਦੀ ਸਾਈਡ ਤੋਂ ਮਿਲਦੇ ਆ, ਜੋ ਇਸ ਵਿੱਦਿਆ ਦੇ ਵਿੱਚ ਹੀ ਕੰਮ ਆਉਂਦੇ ਨੇ। ਅਤੇ ਬਟ ਸਾਨੂੰ ਤਾਂ ਚਲੋ ਤੰਤਰ ਵਿੱਦਿਆ ਨਾਲ ਕੋਈ ਕਰਦਾ ਕੋਈ ਕੀ ਨਹੀਂ, ਸਾਨੂੰ ਉਹਦੇ ਨਾਲ ਕੋਈ ਮੈਂਸ਼ਨ ਨਹੀਂ। ਸਾਨੂੰ ਤਾਂ ਇੱਕ ਮੁੱਦਾ ਵੀ ਸੀਗਾ ਕਿ ਇੱਕ ਗਾਂ ਜਿਹੜੀ ਆ ਉਹ ਇਲੀਗਲ ਆ ਕਿ ਆਪਣੇ ਘਰ ਵਿੱਚ ਹੀ ਮਰੀ ਦੱਬ ਦੇਣੀ, ਉਹ ਨਹੀਂ ਕਰ ਸਕਦਾ ਕੋਈ ਵੀ। ਕੋਈ ਵੀ ਲਾਅ ਨਹੀਂ ਇੱਦਾਂ ਦਾ ਬਣਿਆ ਕਿ ਗਾਂ ਮਰੀ ਆ ਤਾਂ ਉਹਦਾ ਦੱਬ ਦੇਣਾ, ਚਾਹੇ ਉਹ ਬਿਮਾਰ ਵੀ ਸੀਗੀ, ਉਹਦੇ ਡਾਕਟਰ ਦੇ ਕੋਲ ਰਿਪੋਰਟ ਹੋਣੀ ਚਾਹੀਦੀ ਸੀ, ਉਹਦੇ ਡਾਕਟਰ ਦਾ ਸਰਟੀਫਿਕੇਟ ਮਿਲਣਾ ਚਾਹੀਦਾ ਸੀ ਕਿ ਇਹਦੀ ਡੈਥ ਹੋ ਚੁੱਕੀ ਆ। ਫਿਰ ਉਹ ਹੱਡਾ ਰੋੜੀ ਕੋਲ ਜਾਂਦੀ ਹੁੰਦੀ ਆ, ਉਹਦੀ ਇੱਕ ਸਲਿੱਪ ਮਿਲਦੀ ਹੁੰਦੀ ਆ ਬਕਾਇਦਾ, ਉਹ ਸਲਿੱਪ ਮਿਲਦੀ ਹੁੰਦੀ ਆ ਕਿ ਅਸੀਂ ਹੱਡਾ ਰੋੜੀ 'ਚ ਜਮ੍ਹਾਂ ਕਰਾ ਦਿੱਤੀ ਆ, ਉਹ ਸਲਿੱਪ ਹੋਣੀ ਚਾਹੀਦੀ ਹੁੰਦੀ ਹੈ ਜੀ।
ਤੇ ਇਹਨਾਂ ਕੋਲ ਹੈ ਨਹੀਂ ਕੋਈ ਵੀ ਕਾਗਜ਼ਾਤ?
ਨਾ ਜੀ ਨਾ, ਇਹਨਾਂ ਕੋਲ ਕੋਈ ਨਹੀਂ ਪ੍ਰੂਫ ਹੈ ਜੀ, ਗਾਂ ਹੀ ਮਿਲ ਗਈ, ਤੁਸੀਂ ਸਾਰਿਆਂ ਨੇ ਲਾਈਵ ਦੇਖ ਲਿੱਤਾ ਵਾ, ਗਾਂ ਹੀ ਦੱਬੀ ਹੋਈ ਮਿਲ ਗਈ, ਕਿਸੇ ਨੂੰ ਦੇਣ ਦੀ ਤਾਂ ਲੋੜ ਹੀ ਨਹੀਂ, ਪ੍ਰੂਫ ਦੇਣ ਦੀ ਤਾਂ ਇੱਥੇ ਲੋੜ ਹੀ ਨਹੀਂ ਪੈਣੀ ਜੀ ਹੁਣ ਕੋਈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਹੋ?
ਜੋ ਸਾਡਾ ਸ਼ੱਕ ਸੀ ਉਹ ਯਕੀਨ 'ਚ ਬਣ ਗਿਆ। ਸਾਡੀ ਇਹੀ ਮੰਗ ਹੈ ਜੀ, ਜੋ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਹੋਈਆਂ ਨਾ, ਉਹਦੇ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ। ਬਾਕੀ ਗਾਵਾਂ ਕਢਾ ਕੇ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ, ਇੱਕ ਆ, ਦੋ ਆ, ਤਿੰਨ ਆ, ਚਾਰ ਆ, ਜਿੰਨੀਆਂ ਵੀ ਆ ਉਹਦੇ 'ਚ ਦੇਖਿਆ ਜਾਣ, ਬਾਕੀ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ। ਜੋ ਇਹਦਾ ਮੈਡੀਕਲ ਦੀ ਰਿਪੋਰਟ ਆਉਂਦੀ ਆ, ਇਹ ਬਿਮਾਰੀ ਨਾਲ ਮਰੀਆਂ ਨੇ ਜਾਂ ਇਹਨਾਂ ਨੂੰ ਆਪ ਮਾਰ ਦਿੱਤਾ ਗਿਆ, ਕੀ ਆਉਂਦਾ, ਉਹ ਇੱਕ ਬੋਰਡ ਬੈਠ ਕੇ ਡਿਸਾਈਡ ਕਰੇਗਾ, ਉਹਦਾ ਜੋ ਹੋਇਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਉੱਥੇ ਹੀ ਸਾਬਕਾ ਫੌਜੀ ਦੇ ਘਰ ਨੇੜਿਓਂ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ, ਜਿਸ ਤੋਂ ਉਸ ਵੱਲੋਂ ਤੰਤਰ ਵਿੱਦਿਆ ਕੀਤੇ ਜਾਣ ਦਾ ਸ਼ੱਕ ਹੋਰ ਵੀ ਪੁਖਤਾ ਹੁੰਦਾ ਜਾ ਰਿਹਾ ਹੈ।
ਦੂਜੇ ਪਾਸੇ ਸਾਬਕਾ ਸੂਬੇਦਾਰ ਮੇਜਰ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਉਸ ਦੀਆਂ ਗਊਆਂ ਬਿਮਾਰ ਹੋ ਗਈਆਂ ਸਨ, ਜਿਸ ਕਰਕੇ ਉਹਨਾਂ ਦੀ ਮੌਤ ਹੋਈ ਹੈ। ਹੱਡਾ ਰੋੜੀ ਵਾਲੇ ਗਊਆਂ ਚੁੱਕਣ ਦੇ ਪੈਸੇ ਮੰਗ ਰਹੇ ਸਨ, ਇਸ ਲਈ ਉਸਨੇ ਇਹਨਾਂ ਨੂੰ ਘਰ 'ਚ ਹੀ ਦਫਨਾ ਦਿੱਤਾ।
ਮੈਟਰ ਇਹ ਆ ਜੀ, ਮੇਰੇ ਉੱਤੇ ਇਲਜ਼ਾਮ ਲਾਇਆ ਗਿਆ ਗੁਆਂਢੀਆਂ ਕੰਨੀਓ ਬਈ ਇਹਨੇ ਗਾਂ ਵੱਢ ਕੇ ਉਹਦਾ ਕਤਲ ਕਰਕੇ ਉਹਨੂੰ ਦਫਨ ਕੀਤਾ। ਮੈਟਰ ਅੱਜ ਉੱਠ ਰਿਹਾ ਤਕਰੀਬਨ 5 ਮਹੀਨੇ ਬਾਅਦ। ਕਾਰਨ ਕੀ, ਜਿਹੜਾ ਮੈਂ ਪੈਸਾ ਦਿੱਤਾ ਸੀ ਉਹ ਮੈਂ ਮੰਗ ਲਿਆ, ਇਸ ਕਰਕੇ ਮੈਟਰ ਉੱਠਿਆ। 5 ਮਹੀਨੇ ਪਹਿਲਾਂ ਜਿਹੜਾ ਇਹ 4 ਮਹੀਨੇ ਕੇਸ ਹੋਇਆ ਪਹਿਲਾਂ, ਮੇਰੀ ਗਾਂ ਸੂਣ ਵਾਲੀ 70-80 ਹਜ਼ਾਰ ਦੀ ਗਾਂ, ਜਿਹਦਾ ਕਿ ਮੈਂ ਦੁੱਧ ਪੀਤਾ, ਉਸ ਟਾਈਮ ਹੱਡਾ ਰੋੜੀ ਦੇ ਵਿੱਚ ਛੱਟਣ ਦੀ ਮਨਾਹੀ ਸੀ, ਸਾਰੇ ਪਾਸੇ ਬੈਨ ਲੱਗਿਆ ਸੀਗਾ। ਚੱਕਣ ਵਾਲਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ 3000 ਰੁਪਈਆ ਚੱਕਣ ਦਾ ਲਵਾਂਗੇ, ਪਲੱਸ ਤੁਹਾਡਾ ਖਰਚਾ ਜਿਹੜਾ ਛੱਡ ਕੇ ਆਉਣ ਦਾ, ਲੈ ਕੇ ਆਉਣ ਦਾ, ਉਹ ਤੁਸੀਂ ਕਰਨਾ ਵਾ। ਇਹ ਚੀਜ਼ ਨੂੰ ਮੁੱਖ ਰੱਖਦੇ ਮੈਂ ਕਿਹਾ ਵੀ ਅਸੀਂ ਇਹਨੂੰ ਗਾਂ ਨੂੰ ਮਾਂ ਮੰਨਦੇ ਹਾਂ, ਇਹਦਾ ਦੁੱਧ ਪੀਤਾ, ਇਹਨਾਂ ਬੇਅਦਬੀ ਨਹੀਂ ਕਰਨੀ। ਅਸੀਂ ਵਿਹੜੇ ਦੇ ਵਿੱਚ ਟੋਆ ਪੱਟਿਆ ਤੇ ਉੱਥੇ ਉਹਨੂੰ ਦੱਬਤਾ।
ਉੱਥੇ ਪੁਲਿਸ ਵੱਲੋਂ ਮਾਮਲੇ ਦੀ ਜਾਣਕਾਰੀ ਦੇਣ 'ਚ ਆਨਾਕਾਨੀ ਕੀਤੀ ਜਾ ਰਹੀ ਹੈ।
ਡੀਸੀ ਸਾਹਿਬ, ਹੁਣ ਜੀਸੀਬੀ ਮਸ਼ੀਨ ਚਲ ਗਈ, ਜਦੋਂ ਡਾਕਟਰ ਸਾਹਿਬ ਆਉਣਗੇ ਫਿਰ ਉਹ ਜੀਸੀਬੀ
ਕਿਤੇ ਨਹੀਂ ਜਾਂਦੀ ਜੇਸੀਬੀ ਮਸ਼ੀਨ, ਅਸੀਂ ਉਹ ਮੰਗਾਈ ਹੈ।
ਇਹ ਤੇ ਚਲ ਗਈ ਨਾ ਉਹ।
ਕਿਤੇ ਨਹੀਂ ਜਾਂਦੀ, ਇੱਕ ਲੋੜ ਪੈ ਗਈ ਜੇਸੀਬੀ ਚਲੀ ਗਈ ਹੈ, ਜਦੋਂ ਡਾਕਟਰ ਕਹਿੰਦੇ ਕੱਢਣਾ, ਡਾਕਟਰਾਂ ਨੇ ਪੈਨ ਲਾਉਣਾ, ਅਸੀਂ ਲਾਉਣਾ, ਸਾਡਾ ਕੰਮ ਹੈ ਚਿੱਠੀ ਲਿਖ ਕੇ ਦੇਣਾ, ਚਿੱਠੀ ਲਿਖ ਕੇ ਦੇ ਦਿੱਤੀ।
ਸਰ, ਅਸੀਂ ਸਵੇਰ ਕੱਢਿਆ ਨੇ ਕਿ ਠੀਕ। ਬਿਲਕੁਲ ਲਿਖੀ ਗਈ ਜੀ, 1 ਵਜੇ ਤੱਕ ਡੀਸੀ ਸਾਹਿਬ ਨੇ ਆਰਡਰ ਕਰਤੇ।
ਦੇਖੋ, ਉਹਨਾਂ ਨੇ ਆਉਣਾ ਬ੍ਰਦਰ, ਅਸੀਂ ਤਾਂ ਨਹੀਂ ਆਉਣਾ।
ਜਦੋਂ ਨਾਇਬ ਤਹਿਸੀਲਦਾਰ ਤੋਂ ਮਾਮਲਾ ਜਾਣਨਾ ਚਾਹਿਆ ਤਾਂ ਉਹਨਾਂ ਕਿਹਾ ਕਿ ਮੈਨੂੰ ਜ਼ਿਆਦਾ ਨਹੀਂ ਪਤਾ, ਮੈਨੂੰ ਤਾਂ ਸਿਰਫ ਲਾਅ ਐਂਡ ਆਰਡਰ ਕੰਟਰੋਲ ਕਰਨ ਲਈ ਲਗਾਇਆ ਗਿਆ ਹੈ।
ਮੈਨੂੰ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ, ਬਟ ਮੈਨੂੰ ਡੀ ਸਾਹਿਬ ਤੋਂ ਆਰਡਰ ਆਏ ਹੈ ਵੀ ਪਿੰਡ ਜਿਹੜਾ ਹੈਗਾ ਇਹ ਪਹਾੜੂਵਾਲ ਕਿਹੜਾ ਹੈਗਾ, ਵੀ ਇੱਥੇ ਇੱਦਾਂ ਦਾ ਕੋਈ ਹੋਇਆ ਹੋਇਆ ਵਾਕਾ ਜੋ ਤੁਸੀਂ ਦੇਖਿਆ, ਅਤੇ ਇਹਦੇ ਵਿੱਚ ਮੈਨੂੰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਵਾਸਤੇ ਮੈਨੂੰ ਐਜ਼ ਡਿਊਟੀ ਮੈਜਿਸਟਰੇਟ ਲਾਇਆ ਹੋਇਆ। ਸੋ ਮੈਂ ਬੈਠਾ ਪੁਲਿਸ ਦੇ ਨਾਲ। ਇਹ ਤਾਂ ਮੈਂ ਤਾਂ ਪ੍ਰਸ਼ਾਸਨ ਵੱਲੋਂ ਸਿਰਫ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਵਾਸਤੇ ਖੜ੍ਹਾ ਜੀ, ਅਦਰਵਾਈਜ਼ ਜੋ ਵੀ ਹੈ ਉਹ ਤਾਂ ਪੁਲਿਸ ਪ੍ਰਸ਼ਾਸਨ ਨੇ ਕਰਨਾ ਜਿਹਨਾਂ ਦੇ ਕੋਲ ਕੰਪਲੇਂਟ ਹੈ।
ਗਊਆਂ ਦੀ ਹਿੰਦੂ ਧਰਮ ਵਿੱਚ ਕਾਫੀ ਮਾਨਤਾ ਹੈ ਤੇ ਕੁਝ ਲੋਕ ਅੰਧ ਵਿਸ਼ਵਾਸਾਂ ਦੇ ਚੱਲਦੇ ਉਹਨਾਂ ਨਾਲ ਇਸ ਤਰ੍ਹਾਂ ਦਾ ਸਲੂਕ ਕਰਦੇ ਨੇ, ਪਰ ਹੁਣ ਇਸ ਸਭ ਪਿੱਛੇ ਅਸਲੀਅਤ ਕੀ ਹੈ, ਉਹ ਤਾਂ ਮੁਕੰਮਲ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।